ਪਿਆਰੇ ਦਰਸ਼ਕੋ, ਖਬਰ ਤੇ ਵਿਚਾਰ ਪ੍ਰੋਗਰਾਮ ਲੈ ਕੇ ਆਪ ਦੀ ਸੇਵਾ 'ਚ ਹਾਜ਼ਰ ਹਾਂ। ਮੇਰੇ ਨਾਲ ਮੇਰਾ ਸਾਥ ਦੇ ਰਹੇ ਨੇ ਸਰਦਾਰ ਜਸਪਾਲ ਸਿੰਘ ਹੇਰਾ, ਮੁੱਖ ਸੰਪਾਦਕ Rozana Pehredar. ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੇਰਾ ਸਾਹਿਬ, ਬੀਤੀ ਕੱਲ੍ਹ ਪੰਜਾਬ ਸਰਕਾਰ ਦਾ ਬਜਟ ਸੈਸ਼ਨ ਸ਼ੁਰੂ ਹੋਇਆ ਔਰ ਉਹਦੇ ਆਰੰਭ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਿਵੇਂ ਕਿ ਰਸਮ ਆ, ਰਾਜਪਾਲ ਨੇ ਆਪਣਾ ਭਾਸ਼ਣ ਦਿੱਤਾ ਔਰ ਉਸ ਭਾਸ਼ਣ ਦੇ ਵਿੱਚ ਉਹਨਾਂ ਨੇ ਜਿੱਥੇ ਸਰਕਾਰ ਦੇ ਕਸੀਦੇ ਪੜ੍ਹੇ, ਉਹਦੇ ਵਿੱਚ ਉਹਨਾਂ ਨੇ ਇੱਕ ਬਹੁਤ ਅਹਿਮ ਗੱਲ ਕੀਤੀ ਕਿ ਜਿਹੜੀ ਪਾਣੀਆਂ ਦੀ ਵੰਡ ਆ ਉਹ ਰਿਪੇਰੀਅਨ ਨੀਤੀ ਅਨੁਸਾਰ ਹੋਣੀ ਚਾਹੀਦੀ ਆ। ਔਰ ਇਸ ਜਿਹੜੀ ਉਹਨਾਂ ਦਾ ਬਿਆਨ ਆ, ਇਹ 'ਤੇ ਤੁਸੀਂ ਕੀ ਟਿੱਪਣੀ ਕਰੋਗੇ?
ਪਰਮਜੀਤ ਸਿੰਘ ਜੀ, ਜਿਸ ਤਰ੍ਹਾਂ ਅਸੀਂ ਪਿਛਲੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਜਦੋਂ ਵੀ ਪੰਜਾਬ 'ਚ ਬਾਦਲ ਦਲ ਦੀ ਸਰਕਾਰ ਹੁੰਦੀ ਆ ਤੇ ਉਦੋਂ ਹਰ ਵਾਰ ਜਿਹੜਾ ਗਵਰਨਰ ਵੱਲੋਂ, ਰਾਜਪਾਲ ਵੱਲੋਂ ਪਹਿਲੇ ਦਿਨ ਜਦੋਂ ਵੀ ਕੋਈ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੁੰਦਾ, ਜਿਹੜਾ ਬਜਟ ਮਤਲਬ ਭਾਸ਼ਣ ਪੜ੍ਹਿਆ ਜਾਂਦਾ ਰਾਜਪਾਲ ਵੱਲੋਂ, ਉਹਦੇ ਵਿੱਚ ਅਕਸਰ ਪਾਣੀਆਂ ਦੀ, ਚੰਡੀਗੜ੍ਹ ਦੀ, ਪੰਜਾਬੀ ਬੋਲਦੇ ਇਲਾਕਿਆਂ ਦੀ ਅਤੇ ਸੂਬਿਆਂ ਨੂੰ ਵੱਧ ਅਧਿਕਾਰ ਦੀ ਗੱਲ ਆ ਜਿਹੜੀ ਉਹ ਇੱਕ ਰਟਿਆ ਰਟਾਇਆ, ਜੇ ਅਸੀਂ ਕਹਿ ਦਈਏ ਵੀ ਤਵਾ ਵਾ ਜਿਹੜਾ ਹਰ ਰਾਜਪਾਲ ਵੱਲੋਂ ਲਵਾਇਆ ਜਾਂਦਾ। ਇਹ ਪਿਰਤ ਚੱਲੀ ਆ ਰਹੀ ਆ ਜਦੋਂ ਵੀ ਪੰਜਾਬ ਦੇ ਵਿੱਚ ਬਾਦਲ ਸਰਕਾਰ ਹੁੰਦੀ ਆ। ਪਰੰਤੂ ਅਸਲ ਵਿੱਚ ਕੀ ਆ ਕਿ ਪੰਜਾਬ ਦਾ ਰਾਜਪਾਲ ਆਪਣੇ ਭਾਸ਼ਣ 'ਚ ਮੰਗ ਕਰਦਾ ਕਿ ਪੰਜਾਬ ਦੇ ਪਾਣੀ ਨੇ ਜਿਹੜੇ ਉਹਨਾਂ 'ਤੇ ਪੰਜਾਬ ਦਾ ਹੱਕ ਆ ਅਤੇ ਇਹਨਾਂ ਦੀ ਵੰਡ ਆ ਜਿਹੜੀ ਉਹ ਰਿਪੇਰੀਅਨ ਐਕਟ ਅਨੁਸਾਰ ਹੋਣੀ ਚਾਹੀਦੀ ਆ। ਪੰਜਾਬ ਦਾ ਰਾਜਪਾਲ ਆਪਣੇ ਭਾਸ਼ਣ 'ਚ ਮੰਗ ਕਰਦਾ ਕਿ ਪੰਜਾਬੀ ਬੋਲਦੇ ਇਲਾਕੇ ਨੇ ਜਿਹੜੇ ਉਹ ਪੰਜਾਬ ਨੂੰ ਦਿੱਤੇ ਜਾਣੇ ਚਾਹੀਦੇ ਨੇ। ਪੰਜਾਬ ਦਾ ਰਾਜਪਾਲ ਮੰਗ ਕਰਦਾ ਕਿ ਚੰਡੀਗੜ੍ਹ ਪੰਜਾਬ ਦਾ ਉਹ ਪੰਜਾਬ ਨੂੰ ਦਿੱਤਾ ਜਾਣਾ ਚਾਹੀਦਾ ਅਤੇ ਪੰਜਾਬ ਦਾ ਰਾਜਪਾਲ ਸੂਬਿਆਂ ਦੇ ਵੱਧ ਅਧਿਕਾਰਾਂ ਦੀ ਵੀ ਆਪਣੇ ਭਾਸ਼ਣ 'ਚ ਮੰਗ ਕਰਦਾ। ਜਿਵੇਂ ਕਿ ਅਸੀਂ ਇਹ ਜਾਣਦੇ ਹਾਂ ਕਿ ਰਾਜਪਾਲ ਦਾ ਭਾਸ਼ਣ ਆ ਜਿਹੜਾ ਉਹ ਸੂਬਾ ਸਰਕਾਰ ਦਾ ਭਾਸ਼ਣ ਹੁੰਦਾ। ਸੋ ਇਸੇ ਹੀ ਕਪਤਾਨ ਸਿੰਘ ਸੋਲੰਕੀ ਨੇ ਕੁਝ ਦਿਨ ਪਹਿਲਾਂ, ਕਿਉਂਕਿ ਇਹ ਹਰਿਆਣੇ ਦਾ ਰਾਜਪਾਲ ਆ ਮੁੱਖ ਰੂਪ ਵਿੱਚ, ਪੰਜਾਬ ਦਾ ਤਾਂ ਇਸ ਵੇਲੇ ਉਹ ਐਕਟਿੰਗ ਆ, ਕਾਰਜਕਾਰੀ ਆ। ਸੋ ਇਸੇ ਹੀ ਕਪਤਾਨ ਸਿੰਘ ਸੋਲੰਕੀ ਨੇ ਜਦੋਂ ਹਰਿਆਣਾ ਵਿਧਾਨ ਸਭਾ ਦੇ ਵਿੱਚ ਆਪਣਾ ਰਾਜਪਾਲ ਭਾਸ਼ਣ ਪੜ੍ਹਿਆ ਸੀ ਤੇ ਉੱਥੇ ਉਹਨੇ ਹਰਿਆਣੇ ਲਈ ਪਾਣੀਆਂ ਦੀ ਮੰਗ ਕੀਤੀ ਸੀ। ਸੋ ਤੇ ਪੰਜਾਬ ਦੇ ਵਿੱਚ ਪੜ੍ਹਿਆ ਤੇ ਪੰਜਾਬ ਲਈ ਪੰਜਾਬ ਦੇ ਪਾਣੀਆਂ ਦੀ ਮੰਗ ਕਰ, ਮਤਲਬ ਰਾਜਪਾਲ ਦੀ ਪੋਜੀਸ਼ਨ ਕੀ ਆ? ਮਤਲਬ ਇਸ ਗੱਲ ਤੋਂ ਬਿਲਕੁਲ ਸਾਫ਼ ਆ ਕਿ ਉਹਦਾ ਮਤਲਬ ਉਹਨੇ ਸਿਰਫ ਤੇ ਸਿਰਫ ਜੋ ਕੁਝ ਉਹਦੇ ਸਾਹਮਣੇ ਸਰਕਾਰ ਨੇ ਰੱਖਿਆ ਵਾ, ਜਿਹੜਾ ਭਾਸ਼ਣ, ਉਹਨੇ ਸਿਰਫ ਉਹਨੂੰ ਪੜ੍ਹਨਾ ਹੁੰਦਾ। ਅਗਲੀ ਗੱਲ ਜਿਹੜੀ ਮੁੱਖ ਰੂਪ ਦੇ ਵਿੱਚ ਆ ਕਿ ਪੰਜਾਬ ਸਰਕਾਰ ਰਾਜਪਾਲ ਦੇ ਭਾਸ਼ਣ 'ਚ ਤਾਂ ਇਸ ਗੱਲ ਦਾ ਜ਼ਿਕਰ ਕਰਦੀ ਆ ਕਿ ਸਾਡੇ ਪਾਣੀ ਨੇ, ਸਾਡਾ ਪੰਜਾਬੀ ਬੋਲਦੇ ਇਲਾਕੇ ਨੇ, ਸਾਡਾ ਚੰਡੀਗੜ੍ਹ ਆ, ਸਾਡੇ ਸੂਬਿਆਂ ਦੇ ਵੱਧ ਅਧਿਕਾਰਾਂ ਦੀ ਗੱਲ ਆ, ਪਰੰਤੂ ਅਸਲ ਵਿੱਚ ਅੱਜ ਤੱਕ ਪੰਜਾਬ ਦੀ ਜਿਹੜੀ ਅਕਾਲੀ ਭਾਜਪਾ ਸਰਕਾਰ ਆ, ਇਹਨੇ ਕਦੇ ਵੀ ਮੰਗ ਨਹੀਂ ਕੀਤੀ ਹੈਗੀ ਕਿ ਪੰਜਾਬ ਕੋਲ ਇਸ ਵੇਲੇ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ, ਇਸ ਕਰਕੇ ਜਿਹੜਾ ਪੰਜਾਬ ਤੋਂ ਪਾਣੀ ਲਿਆ ਜਾ ਰਿਹਾ ਉਹ ਬੰਦ ਕੀਤਾ ਜਾਵੇ। ਕਦੇ ਵੀ ਇਸ ਸਰਕਾਰ ਨੇ ਮਤਲਬ ਇਹ ਮੰਗ ਨਹੀਂ ਕੀਤੀ, ਇਹ ਜ਼ੋਰਦਾਰ ਸੰਘਰਸ਼ ਨਹੀਂ ਕੀਤਾ ਕਿ ਹਰਿਆਣਾ ਵਾ ਜਿਹੜਾ ਉਹ ਰਿਪੇਰੀਅਨ ਰਾਜ ਨਹੀਂ ਹੈ।
ਬਿਲਕੁਲ ਠੀਕ ਹੈ ਜੀ,
ਪੰਜਾਬ ਲਈ, ਪੰਜਾਬ ਦੇ ਦਰਿਆਵਾਂ ਲਈ ਹਰਿਆਣਾ ਵਾ ਜਿਹੜਾ ਉਹ ਰਿਪੇਰੀਅਨ ਰਾਜ ਨਹੀਂ। ਫਿਰ ਹਰਿਆਣਾ ਨੂੰ ਜਿਹੜਾ ਪਾਣੀ ਆ ਉਹ ਕਿਹੜੇ ਕਿਹੜੇ ਕਾਨੂੰਨ ਅਨੁਸਾਰ ਦਿੱਤਾ ਜਾ ਰਿਹਾ? ਕਦੇ ਕਿਸੇ ਨੇ ਇਹ ਸਵਾਲ ਆ ਜਿਹੜਾ ਅਜੇ ਤੱਕ ਨਹੀਂ ਉਠਾਇਆ। ਅਤੇ ਅਗਲੀ ਗੱਲ ਜਿਹੜੀ ਅਸੀਂ ਦੇਖਦੇ ਹਾਂ ਕਿ ਭਾਸ਼ਣ ਦੇ ਵਿੱਚ ਗੱਲ ਕਰ ਦੇਣਾ ਅਤੇ ਅਸਲ ਦੇ ਵਿੱਚ ਉਸ ਮੰਗ 'ਤੇ ਜ਼ੋਰ ਦੇਣਾ, ਸੰਘਰਸ਼ ਕਰਨਾ, ਮੋਰਚਾ ਲਾਉਣਾ, ਇਹ ਵੱਖੋ ਵੱਖਰੀਆਂ ਗੱਲਾਂ ਨੇ, ਜਿਹਦੇ ਤੋਂ ਜਿਹੜਾ ਬਾਦਲ ਦਲ ਆ ਉਹ ਹੁਣ ਪੂਰੀ ਤਰ੍ਹਾਂ ਭੱਜ ਚੁੱਕਾ ਵਾ, ਪੂਰੀ ਤਰ੍ਹਾਂ ਪਿੱਛੇ ਹਟ ਚੁੱਕਾ ਵਾ। ਪੰਜਾਬ ਦੀਆਂ ਹੱਕੀ ਮੰਗਾਂ ਦੇ ਲਈ, ਸਿੱਖਾਂ ਦੀਆਂ ਹੱਕੀ ਮੰਗਾਂ ਦੇ ਲਈ ਬਾਦਲ ਦਲ ਆ ਜਿਹੜਾ ਉਹ ਨਾ ਕਦੇ ਆਵਾਜ਼ ਉਠਾਉਂਦਾ ਅਤੇ ਨਾ ਸ਼ਾਇਦ ਉਹ ਭਵਿੱਖ ਵਿੱਚ ਕਦੇ ਆਵਾਜ਼ ਉਠਾਊਗਾ, ਕਿਉਂਕਿ ਉਹ ਪੂਰੀ ਤਰ੍ਹਾਂ ਇਸ ਵੇਲੇ ਭਾਜਪਾ ਜਾਂ ਅਸੀਂ ਕਹਿ ਦਈਏ ਸੰਘ ਪਰਿਵਾਰ ਦੇ ਥੱਲੇ ਲੱਗਿਆ ਹੋਇਆ।
ਬਿਲਕੁਲ ਠੀਕ ਹੈ ਜੀ, ਕਿਉਂਕਿ ਪੰਜਾਬ ਹੀ ਇੱਕ ਐਸਾ ਸਟੇਟ ਹੈ, ਐਸਾ ਸੂਬਾ ਜਿਹਦਾ ਨਾਂ ਹੀ ਪੰਜ ਪਾਣੀਆਂ ਦੀ ਧਰਤੀ ਪੰਜਾਬ ਰੱਖਿਆ ਗਿਆ, ਔਰ ਇਹ ਪੰਜ ਪਾਣੀ ਦੀ ਧਰਤੀ ਆ, ਔਰ ਇਹਨਾਂ ਨੇ ਪਾਣੀ ਨੂੰ ਸੰਭਾਲਿਆ ਵੀ ਆ, ਪੰਜਾਬ ਪੂਰੇ ਦੇਸ਼ ਨੂੰ ਇਹਨਾਂ ਨੇ ਅਨਾਜ ਵੀ, ਅਨਾਜ ਦੇ ਭੰਡਾਰ ਭਰਪੂਰ ਕਰਕੇ ਦਿੱਤੇ ਨੇ।
ਪੰਜ ਪਾਣੀਆਂ ਦੇ ਨਾਂ 'ਤੇ। ਬਿਲਕੁਲ ਬਿਲਕੁਲ ਬਿਲਕੁਲ।
ਅਤੇ ਫਿਰ ਵੀ ਜਿਹੜੇ ਦੂਜੇ ਸੂਬੇ ਨੇ ਅਤੇ ਕੇਂਦਰ ਸਰਕਾਰ ਹੈ ਜਿਹੜੀ, ਉਹ ਪੰਜਾਬ ਦੇ ਪਾਣੀਆਂ 'ਤੇ ਡਾਕਾ ਕਿਉਂ ਮਾਰਨਾ ਚਾਹੁੰਦੀ ਹੈ ਹਰ ਵੇਲੇ, ਇਹ ਮਨਸੂਬੇ ਕਿਉਂ ਘੜਦੀ ਰਹਿੰਦੀ ਹੈ?
ਪਰਮਜੀਤ ਸਿੰਘ ਜੀ, ਪੰਜਾਬੀ ਦੀ ਕਹਾਵਤ ਆ, ਡੁੱਬੀ ਦਾ ਤਾਂ ਜੇ ਸਾਹ ਨਾ ਆਇਆ। ਗੱਲ ਇਹ ਆ ਕਿ ਕੇਂਦਰ ਸਰਕਾਰ ਚਾਹੇ ਉਹ ਕਿਸੇ ਵੀ ਧਿਰ ਦੀ ਆ, ਚਾਹੇ ਉਹ ਭਗਵਿਆਂ ਦੀ ਆ, ਚਾਹੇ ਉਹ ਚਿੱਟਿਆਂ ਦੀ ਆ, ਉਹ ਹਮੇਸ਼ਾ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀ ਆ। ਭਾਵੇਂ ਕਿ ਇਹ ਬਾਦਲਾਂ ਦਾ ਘਿਸਿਆ ਪਿਟਿਆ ਰਿਕਾਰਡ ਹੈ ਕਿ ਪੰਜਾਬ ਨਾਲ ਕਾਂਗਰਸ ਆ ਜਿਹੜੀ ਉਹ ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ, ਪਰੰਤੂ ਅਸਲ ਵਿੱਚ ਅਸੀਂ ਸਮਝਦੇ ਹਾਂ ਕਿ ਚਾਹੇ ਸਰਕਾਰ ਕੋਈ ਹੋਵੇ, ਉਹ ਹਮੇਸ਼ਾ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਵਿਤਕਰਾ ਕਰਦੀ ਆ। ਪੰਜਾਬ ਦੇ ਹੱਕ ਨੇ ਜਿਹੜੇ ਉਹ ਖੋਏ ਜਾਂਦੇ ਨੇ, ਵਿਸ਼ੇਸ਼ ਰੂਪ ਵਿੱਚ ਪੰਜਾਬ ਦੇ ਵਿੱਚ ਰਹਿਣ ਵਾਲੇ ਸਿੱਖਾਂ ਦੇ ਨਾਲ ਜਿਹੜਾ ਧੱਕੇਸ਼ਾਹੀ ਵਿਤਕਰੇਬਾਜ਼ੀ ਕੀਤੀ ਜਾਂਦੀ ਆ ਉਹ ਸਾਡੇ ਸਾਹਮਣੇ ਆ। ਸੋ ਪੰਜਾਬ, ਹਾਲਾਂਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਇਸ ਨੇ ਇਸ ਭੁੱਖੇ ਦੇਸ਼ ਦਾ ਢਿੱਡ ਭਰਿਆ, ਪੰਜਾਬ ਨੇ, ਪੰਜਾਬ ਦਾ ਜਿਹੜਾ ਅਨਾਜ ਭੰਡਾਰ ਆ ਉਹਦੇ ਵਿੱਚ ਪੰਜਾਹ ਫੀਸਦੀ ਹਿੱਸਾ ਇਕੱਲੇ ਪੰਜਾਬ ਦਾ ਵਾ, ਚਿੜੀ ਜਿੰਨਾ ਸੂਬਾ ਵਾ ਇਸ ਦੇਸ਼ ਦਾ, ਪਰੰਤੂ ਇਕੱਲਾ ਪੰਜਾਹ ਫੀਸਦੀ ਹਿੱਸਾ ਵਾ ਜਿਹੜਾ ਇਸ ਦੇਸ਼ ਦਾ ਅਨਾਜ ਭੰਡਾਰ ਭਰਨ ਦੇ ਵਿੱਚ ਪਾਉਂਦਾ ਵਾ। ਇਸ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਲਈ ਪੰਜਾਬ ਦੇ ਜਿਹੜੇ ਸ਼ਹੀਦ ਹੋਏ ਨੇ, ਚਾਹੇ ਉਹ ਕਾਰਗਿਲ ਵਿੱਚ ਹੋਏ ਨੇ, ਚਾਹੇ ਉਹ ਹੋਰ ਕਿਤੇ ਹੋਏ ਨੇ, ਉਹਦੇ ਵਿੱਚ ਵੀ ਜਿਹੜਾ ਹਮੇਸ਼ਾ, ਭਾਵੇਂ ਕਿ ਹੁਣ ਫੌਜ ਦੇ ਵਿੱਚ ਜਿਹੜੀ ਸਿੱਖਾਂ ਦੀ ਗਿਣਤੀ ਆ ਉਹ ਇੱਕ ਫੀਸਦੀ ਵੀ ਨਹੀਂ ਰਹੀ, ਪਰੰਤੂ ਉਸ ਦੇ ਬਾਵਜੂਦ ਜੇ ਕੋਈ ਸ਼ਹਾਦਤ ਹੁੰਦੀ ਆ ਜਿੱਥੇ ਫੌਜ ਵਰਤੀ ਜਾਂਦੀ ਆ ਦੇਸ਼ ਦੀਆਂ ਸਰਹੱਦਾਂ ਦੇ ਲਈ ਜਾਂ ਦੇਸ਼ ਦੀ ਅੰਦਰੂਨੀ ਸੁਰੱਖਿਆ ਦੇ ਲਈ, ਤੇ ਉਹ ਸ਼ਹਾਦਤ ਆ ਜਿਹੜੀ ਉਹ ਸਿੱਖਾਂ ਦੀ ਹੁੰਦੀ ਆ।
ਪਰੰਤੂ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਪੰਜਾਬ ਨਾਲ ਫੇਰ ਵੀ ਵਿਤਕਰਾ ਹੁੰਦਾ, ਸੋ ਉਹਦਾ ਮੁੱਖ ਕਾਰਨ ਜਿਹੜਾ ਅਸੀਂ ਸਮਝਦੇ ਹਾਂ ਕਿ ਸਿੱਖਾਂ ਨੂੰ ਇਸ ਦੇਸ਼ 'ਚ ਦੂਜੇ ਨੰਬਰ ਦੇ ਸ਼ਹਿਰੀ ਸਮਝਿਆ ਜਾਂਦਾ, ਉਹਨਾਂ ਨਾਲ ਜਿਹੜਾ ਗੁਲਾਮ ਵਤੀਰਾ ਵਾ ਉਹ ਨਿਰੰਤਰ ਜਾਰੀ ਆ। ਸੋ ਇਸ ਕਾਰਨ ਉਹਨਾਂ ਦੇ ਨਾਲ ਧੱਕਾ ਤੇ ਵਿਤਕਰਾ ਹੋ ਰਿਹਾ। ਤੁਸੀਂ ਬਜਟ ਵੇਲੇ ਅਸੀਂ ਗੱਲ ਚਰਚਾ ਵੀ ਕੀਤੀ ਸੀ ਕਿ ਐਫ ਸੀ ਆਈ ਆ ਜਿਹੜੀ ਕੇਂਦਰ ਦੀ ਖਰੀਦ ਏਜੰਸੀ ਆ, ਕਣਕ ਖਰੀਦਦੀ ਆ, ਝੋਨਾ ਖਰੀਦਦੀ ਆ, ਉਹਨੇ ਐਲਾਨ ਕਰਤਾ ਕਿ ਅਸੀਂ ਜਿੰਨਾ ਪੰਜਾਬ 'ਚੋਂ ਅੱਗੇ ਕਣਕ ਖਰੀਦਦੇ ਸੀ ਇਸ ਵਾਰ ਉਸ ਤੋਂ ਅੱਧੀ ਕਣਕ ਖਰੀਦਾਂਗੇ। ਸੋ ਕੀ ਕੇਂਦਰ ਸਰਕਾਰ ਦਾ ਇਹ ਫਰਜ਼ ਨਹੀਂ ਹੈ ਕਿ ਜਦੋਂ ਉਹ ਘੱਟੋ ਘੱਟ ਮੁੱਲ ਨਿਰਧਾਰਤ ਕਰਦੀ ਆ ਕਿਸੇ ਫਸਲ ਦਾ, ਚਾਹੇ ਕਣਕ ਆ, ਚਾਹੇ ਝੋਨਾ, ਚਾਹੇ ਹੋਰ ਸਤਾਈ ਫਸਲਾਂ ਨੇ, ਜਿੰਨਾ ਫਸਲਾਂ ਦਾ ਉਹ ਘੱਟੋ ਘੱਟ ਮੁੱਲ ਨਿਰਧਾਰਤ ਕਰਦੀ ਆ ਉਹ ਫਸਲਾਂ ਖਰੀਦਣੀਆਂ ਉਹਦੀ ਜ਼ਿੰਮੇਵਾਰੀ ਆ।
ਬਿਲਕੁਲ ਜ਼ਿੰਮੇਵਾਰੀ ਬਣਦੀ ਹੈ ਜੀ।
ਤੇ ਫਿਰ ਉਹਦੀ ਏਜੰਸੀ ਆ ਜਿਹੜੀ ਉਹ ਇਹ ਕਿਹੜੇ ਅਧਿਕਾਰ ਦੇ ਨਾਲ ਕਹਿ ਰਹੀ ਆ ਕਿ ਅਸੀਂ ਪੰਜਾਬ ਦੀ ਜਿਹੜੀ ਕਣਕ ਆ ਉਹ ਪੰਜਾਹ ਫੀਸਦੀ ਘੱਟ ਖਰੀਦਾਂਗੇ। ਸੋ ਇਸ ਤੋਂ ਵੱਡਾ ਵਿਤਕਰਾ ਮੈਂ ਸਮਝਦਾ ਨਾ ਪੰਜਾਬ ਨਾਲ ਕੋਈ ਹੋਰ ਹੋ ਸਕਦਾ ਵਾ। ਤੇ ਇਹ ਨਿਰੰਤਰ ਜਦੋਂ ਤੱਕ ਪੰਜਾਬ ਦੇ ਲੋਕ, ਸਿੱਖ ਕੌਮ ਆ ਜਿਹੜੀ, ਉਹ ਆਪਣੇ ਹੱਕੀ ਮੰਗਾਂ ਲਈ ਉੱਠ ਖੜੀ ਨਹੀਂ ਹੁੰਦੀ, ਇਹ ਜਿਹੜਾ ਵਿਤਕਰਾ ਵਾ ਇਹ ਜਾਰੀ ਰਹੂਗਾ।
ਤਾਂ ਬਿਲਕੁਲ ਜੀ, ਇਤਿਹਾਸ ਗਵਾਹ ਕਿ ਜਿੱਥੇ ਪੰਜਾਬ ਨੇ ਦੇਸ਼ ਦੇ ਅੰਨ ਭੰਡਾਰ ਨੂੰ ਭਰਪੂਰ ਕਰਨ 'ਚ ਵੱਡਾ ਯੋਗਦਾਨ ਪਾਇਆ, ਉੱਥੇ ਦੇਸ਼ ਦੀ ਆਜ਼ਾਦੀ ਵਿੱਚ ਵੀ ਪੰਜਾਬੀਆਂ ਨੇ, ਖਾਸ ਕਰਕੇ ਸਿੱਖਾਂ ਨੇ, ਇਤਿਹਾਸ ਦੇਖੋ, ਜੇ ਸੌ ਸ਼ਹੀਦ ਹੋਏ ਨੇ ਤਾਂ ਅੱਸੀ ਜਿਹੜੇ ਨੇ ਉਹ ਸਿੱਖ ਸ਼ਹੀਦ ਹੋਏ ਨੇ। ਔਰ ਅੱਜ ਵੀ ਜਦੋਂ ਸਰਹੱਦਾਂ ਦੇ ਉੱਤੇ ਯੁੱਧ ਲੱਗਦਾ ਤੇ ਸਿੱਖ ਰੈਜੀਮੈਂਟ ਜਾਂ ਪੰਜਾਬ ਰੈਜੀਮੈਂਟ ਨੂੰ ਜਿਹੜਾ ਵਾ ਉੱਥੇ ਮੂਹਰੇ ਝੋਕਿਆ ਜਾਂਦਾ ਵਾ। ਹੀਰਾ ਸਾਹਿਬ, ਅਗਲੀ ਜਿਹੜੀ ਖਬਰ ਆ ਉਹ ਅਕਾਲੀ ਭਾਜਪਾ ਗੱਠਜੋੜ ਨਾਲ ਜੁੜੀ ਹੋਈ ਆ। ਆਪਾਂ ਦੇਖਦੇ ਹਾਂ ਕਿ ਪਿਛਲੇ ਸਮੇਂ 'ਚ ਜਿੱਥੇ ਅਕਾਲੀ ਵਰਕਰ, ਅਕਾਲੀ ਆਗੂ ਭਾਜਪਾਈਆਂ ਨੂੰ ਡੋਮੀਨੇਟ ਕਰਦੇ ਸੀ, ਪਰ ਜਦੋਂ ਦੀ ਕੇਂਦਰ ਸਰਕਾਰ ਬਣੀ ਆ ਉਦੋਂ ਦੇ ਜਿਹੜੇ ਭਾਜਪਾਈ ਨੇ ਉਹ ਵੀ ਆਪ ਬੜੇ ਸ਼ੇਰ ਹੋ ਗਏ ਨੇ, ਬੱਬਰ ਸ਼ੇਰ ਨਹੀਂ ਬੱਬਰ ਸ਼ੇਰ ਬਣ ਗਏ ਨੇ। ਔਰ ਪੰਜਾਬ ਦੇ ਅਕਾਲੀ ਭਾਜਪਾ ਗੱਠਜੋੜ ਤੇ ਇਹ ਦੋਨਾਂ ਧਿਰਾਂ ਜਿਹੜੇ ਜਿਹੜੇ ਪਹਿਲਾਂ ਸ਼ੇਰ ਸੀ ਤੇ ਹੁਣ ਬੱਬਰ ਸ਼ੇਰ ਟੱਕਰ, ਸ਼ੇਰ ਨੂੰ ਸਵਾ ਸ਼ੇਰ ਹੋ ਕੇ ਟੱਕਰਨ ਲੱਗ ਗਏ। ਤੇ ਇਹਦੇ ਕਰਕੇ ਜਿਹੜਾ ਪੰਜਾਬ ਦਾ ਗੱਠਜੋੜ ਆ ਅਕਾਲੀ ਭਾਜਪਾ ਦਾ, ਉਹ ਥੋੜ੍ਹਾ ਜਿਹਾ ਡਗਮਗਾ ਰਿਹਾ, ਉਹਦੇ ਵਿੱਚ ਤਰੇੜਾਂ ਪੈ ਰਹੀਆਂ ਨੇ। ਤੁਹਾਡੇ ਅਨੁਸਾਰ ਅਕਾਲੀ ਭਾਜਪਾ ਦਾ ਗੱਠਜੋੜ ਦਾ ਪੰਜਾਬ 'ਚ ਕੀ ਭਵਿੱਖ ਆ?
ਦੇਖੋ ਪਰਮੀਤ ਸਿੰਘ ਜੀ, ਜਿਹੜੀ ਗੱਲ ਸਾਹਮਣੇ ਆ ਰਹੀ ਆ ਬਾਰ-ਬਾਰ, ਉਹਦੇ ਮੁਤਾਬਕ ਇਹ ਆ ਕਿ ਅਕਾਲੀ ਭਾਜਪਾ ਗੱਠਜੋੜ ਆ ਜਿਹੜਾ ਉਹ ਲੰਬਾ ਸਮਾਂ ਨਹੀਂ ਚੱਲਣ ਵਾਲਾ। ਪਰੰਤੂ ਜਦੋਂ ਅਸੀਂ ਬਾਦਲ ਦਲ ਦੀ ਜਿਹੜੀ ਉਹਨਾਂ ਦੀ ਖਸਲਤ ਵੇਖਦੇ ਹਾਂ, ਉਹਨਾਂ ਦੀ ਨੀਤੀ ਵੇਖਦੇ ਹਾਂ, ਉਹਨਾਂ ਦੀ ਨੀਅਤ ਵੇਖਦੇ ਹਾਂ, ਤੇ ਲੱਗਦਾ ਕਿ ਸ਼ਾਇਦ ਅਕਾਲੀ ਭਾਜਪਾ ਦਾ ਗੱਠਜੋੜ ਆ, ਜਿਵੇਂ ਬਾਦਲ ਕਹਿ ਦਿੰਦਾ ਵਾ ਕਿ ਇਹ ਨੌ ਮਾਸ ਦਾ ਰਿਸ਼ਤਾ ਵਾ, ਇਹ ਪਤੀ ਪਤਨੀ ਦਾ ਰਿਸ਼ਤਾ ਵਾ, ਪਤਾ ਨਹੀਂ ਹੋਰ ਕਿਹੜੇ ਕਿਹੜੇ ਰਿਸ਼ਤੇ ਬਣਾ ਲੈਂਦਾ। ਉਹਦੇ ਮੁਤਾਬਕ ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਇਹ ਜੋ ਕੁਝ ਹੋ ਰਿਹਾ ਇਹ ਵਕਤੀ ਆ, ਇਹਨੇ ਫੇਰ ਦੁਬਾਰਾ ਠੰਡੇ ਬਸਤੇ ਵਿੱਚ ਪੈ ਜਾਣਾ ਤੇ ਇਹ ਅਕਾਲੀ ਭਾਜਪਾ ਗੱਠਜੋੜ ਆ ਜਿਹੜਾ ਇਹ ਇਸੇ ਤਰ੍ਹਾਂ ਚੱਲਦਾ ਰਹਿਣਾ। ਕਿਉਂਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਦਿੱਲੀ ਚੋਣਾਂ ਤੋਂ ਬਾਅਦ ਭਾਜਪਾ ਦਾ ਜਿਹੜਾ ਰੁੱਖ, ਜਿਹੜਾ ਲੋਕ ਸਭਾ ਚੋਣਾਂ ਤੋਂ ਬਾਅਦ ਪੂਰੀ ਤਰ੍ਹਾਂ ਹਮਲਾਵਰ ਸੀ, ਉਹ ਅਕਾਲੀਆਂ ਨੂੰ ਮਤਲਬ ਇੱਕ ਤਰ੍ਹਾਂ ਉਹਨਾਂ 'ਤੇ ਪੂਰੀ ਤਰ੍ਹਾਂ ਭਾਰੂ ਹੋ ਗਏ ਸੀ, ਪਰੰਤੂ ਦਿੱਲੀ ਚੋਣਾਂ 'ਚ ਹਾਰ ਤੋਂ ਬਾਅਦ ਭਾਜਪਾ ਵਾ ਜਿਹੜੀ, ਜਿਵੇਂ ਤੁਸੀਂ ਕਿਹਾ ਕਿ ਉਹ ਸ਼ੇਰ ਨਹੀਂ ਬੱਬਰ ਸ਼ੇਰ ਆ, ਪਰੰਤੂ ਹੁਣ ਉਹਨਾਂ ਨੇ ਆਪਣੀ ਪੂਛ ਆ ਜਿਹੜੀ ਉਹ ਉਹ ਜਿਸ ਤਰ੍ਹਾਂ ਪੰਜਾਬੀ ਦੀ ਕਹਾਵਤ ਆ ਉਹਦੇ ਮੁਤਾਬਕ ਉਹਨਾਂ ਨੇ ਉਹ ਪੂਛ ਆਪਦੀ ਸਾਂਭ ਲਈ ਆ। ਜਿਹੜੀ ਹੁਣ ਗੱਲ ਇਸ ਵੇਲੇ ਚੱਲ ਰਹੀ ਆ ਕਿ ਦੋ ਅਕਾਲੀ ਮੰਤਰੀ ਨੇ, ਡਾਕਟਰ ਦਲਜੀਤ ਸਿੰਘ ਚੀਮਾ, ਉਹਦੇ ਸਿੰਗ ਫਸੇ ਹੋਏ ਨੇ ਭਾਜਪਾ ਦੇ ਮੰਤਰੀ ਮਦਨ ਮੋਹਨ ਮਿੱਤਲ ਨਾਲ।
ਬਿਲਕੁਲ ਠੀਕ
ਮਸਲਾ ਇਹ ਜਿਹੜੀਆਂ ਨਗਰ ਨਿਗਮ ਨਗਰ ਕੌਂਸਲਾਂ ਦੀਆਂ ਚੋਣਾਂ ਹੋਈਆਂ ਉਹ ਉਹਨਾਂ ਨੂੰ ਲੈ ਕੇ ਆ। ਦੂਸਰੇ ਪਾਸੇ ਉਹ ਭਾਜਪਾ ਦਾ ਮੰਤਰੀ ਆ ਅਨਿਲ ਜੋਸ਼ੀ, ਅਤੇ ਉੱਧਰ ਦੂਸਰੇ ਪਾਸੇ ਆ ਇਹਦਾ ਪੰਜਾਬ ਦੇ ਵੱਡੇ ਘਰ ਦਾ ਜਿਹੜਾ ਨੇੜਲਾ ਰਿਸ਼ਤੇਦਾਰ ਆ ਪੰਜਾਬ ਦਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ, ਉਹਨਾਂ ਦੋਨਾਂ ਦੇ ਸਿੰਗ ਫਸੇ ਹੋਏ ਆ ਮਾਝੇ 'ਚ। ਸੋ ਇਸ ਤਰ੍ਹਾਂ ਦੇ ਸਿੰਗ ਨੇ ਜਿਹੜੇ ਉਹ ਕਈ ਥਾਈਂ ਜਿਹੜੇ ਅਕਾਲੀ ਦਲ ਦੇ ਮੰਤਰੀ ਜਾਂ ਉਹ ਅਕਾਲੀ ਦਲ ਦੇ ਹਲਕਾ ਵਿਧਾਇਕ ਜਾਂ ਅਕਾਲੀ ਦਲ ਦੇ ਹਲਕਾ ਇੰਚਾਰਜ, ਉਹਨਾਂ ਦੇ ਭਾਜਪਾ ਨਾਲ ਸਿੰਗ ਨੇ ਉਹ ਕਿਤੇ ਨਾ ਕਿਤੇ ਫਸੇ ਹੋਏ ਨੇ। ਪਰੰਤੂ ਇਹ ਜਿਹੜੀ ਕੁੜੱਤਣ ਆ ਅੱਗੇ ਕਿੰਨੀ ਜਾਂਦੀ ਆ, ਜਿਵੇਂ ਕਿ ਪਹਿਲਾਂ ਭਾਜਪਾ ਨੇ ਧਮਕੀ ਦਿੱਤੀ ਸੀ ਕਿ ਅਸੀਂ ਜਿਹੜਾ ਮੰਤਰੀ ਮੰਡਲ ਦੀ ਬੈਠਕ ਆ ਉਹਦਾ ਵੀ ਬਾਈਕਾਟ ਕਰਾਂਗੇ, ਪਰੰਤੂ ਅੱਜ ਕਿਉਂਕਿ ਬਾਦਲ ਬੜਾ ਘਾਘ ਸਿਆਸਤਦਾਨ ਆ, ਉਹਨੂੰ ਪਲੋਸਣਾ ਆਉਂਦਾ, ਸੋ ਉਹਨੇ ਪਲੋਸ ਪਲੂਸ ਕੇ ਅੱਜ ਭਾਜਪਾ ਜਿਹੜੀ ਉਹ ਮੰਤਰੀ ਮੰਡਲ ਦੀ ਮੀਟਿੰਗ 'ਚ ਸ਼ਾਮਲ ਹੋਈ ਆ। ਸੋ ਇਸੇ ਤਰ੍ਹਾਂ ਮੈਨੂੰ ਲੱਗਦਾ ਕਿ ਅੱਜ ਰੁੱਸੇ ਕੱਲ੍ਹ ਮੰਨੇ, ਕੱਲ੍ਹ ਮੰਨੇ ਪਰਸੋਂ ਰੁੱਸੇ। ਸੋ ਇਹ ਜਿਹੜੀ ਖੇਡ ਆ ਇਹਨਾਂ ਦੀ ਜਿਹੜੀ ਅੰਦਰੂਨੀ ਹੇਠਲੇ ਪੱਧਰ 'ਤੇ ਇਹ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਹੂਗੀ, ਪਰੰਤੂ ਉੱਪਰਲੇ ਲੈਵਲ 'ਤੇ ਜਿਹੜਾ ਭਾਜਪਾ ਦਾ ਸੰਘ ਪਰਿਵਾਰ ਦੇ ਨਾਲ ਜਾਂ ਜਿਹੜੀ ਭਾਜਪਾ ਦੀ ਉੱਪਰਲੀ ਹਾਈ ਕਮਾਂਡ ਆ ਉਹਦੇ ਨਾਲ ਜਿਹੜਾ ਇਹਨਾਂ ਦਾ ਰਿਸ਼ਤਾ ਜੁੜਿਆ, ਅਤੇ ਖਾਸ ਕਰਕੇ ਜਦੋਂ ਤੱਕ ਬਾਦਲ ਪਰਿਵਾਰ ਦੀ ਨੂੰਹ ਆ ਜਿਹੜੀ ਹਰਸਿਮਰਤ ਕੌਰ ਬਾਦਲ, ਉਹਦੇ ਲਈ ਮੰਤਰੀ ਦੀ ਝੰਡੀ ਦੀ ਜਿਹੜੀ ਲਾਲਸਾ ਉਹ ਨਹੀਂ ਜਾਂਦੀ, ਉਦੋਂ ਤੱਕ ਇਹ ਗੱਠਜੋੜ ਆ ਜਿਹੜਾ ਮੈਨੂੰ ਇਹਦੇ ਟੁੱਟਣ ਦੀ ਕੋਈ ਸੰਭਾਵਨਾ ਵਿਖਾਈ।
ਖਹਿਰਾ ਸਾਹਿਬ, ਅਗਲੀ ਜਿਹੜੀ ਖਬਰ ਆ ਉਹ ਪੰਜਾਬ ਸਰਕਾਰ ਦੀ ਸ਼ਰਾਬ ਨੀਤੀ ਬਾਰੇ ਆ ਔਰ ਪੰਜਾਬ ਸਰਕਾਰ ਨੇ ਜਿਹੜੀ ਨਵੀਂ ਸ਼ਰਾਬ ਨੀਤੀ ਤਿਆਰ ਕੀਤੀ ਆ, ਪਿੱਛੇ ਖਬਰ ਵੀ ਛਪੀ ਸੀ ਕਿ ਦੇਸੀ ਸ਼ਰਾਬ ਦੇ ਪਿਆਕੜਾਂ ਨੂੰ ਮੌਜਾਂ, ਇਹਦੇ ਬਾਰੇ ਤੁਹਾਡਾ ਕੀ ਨਜ਼ਰੀਆ ਹੈ?
ਪਰਮਜੀਤ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਦੇਸੀ ਸ਼ਰਾਬ ਦੇ ਪਿਆਕੜਾਂ ਨੂੰ ਮੌਜਾਂ, ਉਹੀ ਜਿਹੜੀ ਨੀਤੀ ਹੈ ਸ਼ਰਾਬ ਦੀ ਨਵੀਂ ਨੀਤੀ ਜਿਹੜੀ ਨਵੇਂ ਸਾਲ ਲਈ ਅੱਜ ਕੇਂਦਰੀ ਮੰਤਰੀ ਕਿ ਆਪਣਾ ਪੰਜਾਬ ਮੰਤਰੀ ਮੰਡਲ ਨੇ ਪਾਸ ਕੀਤੀ ਆ, ਉਹਦੇ 'ਚ ਜਿਹੜੀ ਦੇਸੀ ਸ਼ਰਾਬ ਆ ਉਹਦੀਆਂ ਕੀਮਤਾਂ ਨੇ ਜਿਹੜੀਆਂ ਉਹ ਘਟਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਗਈ ਆ, ਤਾਂ ਕਿ ਪੰਜਾਬ ਦੇ ਵਿੱਚ ਦੇਸੀ ਸ਼ਰਾਬ ਦੀ ਵਿਕਰੀ ਆ ਜਿਹੜੀ ਉਹਦੇ 'ਚ ਵਾਧਾ ਹੋ ਸਕੇ।
ਦੂਸਰੇ ਪਾਸੇ ਜਿਹੜੀ ਬੀਅਰ ਆ, ਉਹਦੀਆਂ ਕੀਮਤਾਂ ਨੇ ਜਿਹੜੀਆਂ, ਚਾਹੇ ਉਹ ਮਤਲਬ ਹਾਰਡ ਬੀਅਰ ਆ ਅਤੇ ਚਾਹੇ ਉਹ ਸੋਫਟ ਬੀਅਰ ਆ, ਉਹਦੀਆਂ ਕੀਮਤਾਂ ਵੀ ਇਹਨਾਂ ਨੇ ਘਟਾਈਆਂ ਨੇ ਤਾਂ ਕਿ ਬੀਅਰ ਦੀ ਵਿਕਰੀ ਆ ਜਿਹੜੀ ਉਹਦੇ 'ਚ ਵੀ ਵਾਧਾ ਹੋਵੇ। ਭਾਵੇਂ ਕਿ ਬਹਾਨਾ ਇਹ ਬਣਾਇਆ ਗਿਆ ਅਤੇ ਬੀਅਰ ਦੀ ਵਿਕਰੀ ਵਧੂਗੀ ਤਾਂ ਸ਼ਰਾਬ ਦੀ ਵਿਕਰੀ ਆ ਜਿਹੜੀ ਉਹ ਘਟੂਗੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਦੇਸੀ ਸ਼ਰਾਬ ਦੀ ਵਿਕਰੀ ਵਧਾਉਣ ਦਾ ਜਿਹੜਾ ਟੀਚਾ ਮਿੱਥਿਆ ਗਿਆ, ਬੀਅਰ ਦੀ ਵਿਕਰੀ ਵਧਾਉਣ ਦਾ ਜਿਹੜਾ ਟੀਚਾ ਵਾ ਉਹ ਮਿੱਥਿਆ ਗਿਆ ਵਾ। ਸੋ ਮੈਂ ਸਮਝਦਾ ਕਿ ਜਿਹੜੀ ਅਸੀਂ ਬਾਰ-ਬਾਰ ਗੱਲ ਕਰਦੇ ਹਾਂ ਕਿ ਪੰਜਾਬ ਆ ਜਿਹੜਾ, ਇੱਥੇ ਨਸ਼ਿਆਂ ਦਾ ਛੇਵਾਂ ਦਰਿਆ ਵਗਦਾ ਵਾ ਅਤੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਅਸੀਂ ਗੱਲ ਕੀਤੀ ਆ ਕਿ ਤਕਰੀਬਨ ਤਕਰੀਬਨ ਪੰਤਾਲੀ ਸੌ ਕਰੋੜ ਰੁਪਈਆ ਵਾ ਜਿਹੜਾ ਉਹ ਪੰਜਾਬ ਸਰਕਾਰ ਨੂੰ ਇਹਦੇ ਨਾਲ ਸ਼ਰਾਬ ਦੀ ਜਿਹੜਾ ਟੈਕਸ ਆ, ਸ਼ਰਾਬ ਦੀ ਐਕਸਾਈਜ਼ ਡਿਊਟੀ ਆ, ਉਹਦੇ ਤੋਂ ਆਉਣਾ। ਸੋ ਇਸ ਦੇ ਇਸ ਤੋਂ ਇਹ ਸਾਫ਼ ਹੋ ਜਾਂਦਾ ਕਿ ਪੰਜਾਬ ਦੇ ਵਿੱਚ ਅਗਲੇ ਵਰੇ ਜੇ ਪੰਤਾਲੀ ਸੌ ਰੁਪਈਆ ਸਿਰਫ ਐਕਸਾਈਜ਼ ਡਿਊਟੀ ਦਾ ਹੀ ਆਊਗਾ ਪੰਜਾਬ ਸਰਕਾਰ ਨੂੰ, ਤਾਂ ਇਹਦਾ ਮਤਲਬ ਉਸ ਤੋਂ ਘੱਟੋ ਘੱਟ ਤਿੰਨ ਗੁਣਾ ਵੱਧ ਜਿਹੜੀ ਸ਼ਰਾਬ ਆ ਉਹ ਵਿਕਣੀ ਆ। ਇਹਦਾ ਮਤਲਬ ਕਿ ਸਾਢੇ ਤੇਰ੍ਹਾਂ ਹਜ਼ਾਰ ਕਰੋੜ ਰੁਪਈਏ ਦੀ ਸ਼ਰਾਬ ਆ ਜਿਹੜੀ ਉਹ ਅਗਲੇ ਵਰੇ ਪੰਜਾਬ ਦੇ ਵਿੱਚ ਵੇਚੀ ਜਾਊਗੀ। ਭਾਵੇਂ ਕਿ ਇਹ ਚੰਗੀ ਗੱਲ ਆ ਕਿ ਸਰਕਾਰ ਨੇ ਠੇਕਿਆਂ ਦੀ ਜਿਹੜੀ ਗਿਣਤੀ ਆ ਉਹਨੂੰ ਨਹੀਂ ਵਧਾਇਆ, ਉਹ ਜਿੰਨੀ ਪਿਛਲੇ ਸਾਲ ਸੀ ਚੌਂਹਠ ਸੌ ਸੱਠ ਉਹੀ ਰੱਖੀ ਆ ਕਿ ਉਨੇ ਹੀ ਠੇਕੇ ਰਹਿਣਗੇ, ਨਾ ਉਹਨਾਂ ਨੂੰ ਵਧਾਇਆ ਅਤੇ ਨਾ ਉਹਨਾਂ ਨੂੰ ਘਟਾਇਆ। ਪਰੰਤੂ ਜਿਸ ਤਰ੍ਹਾਂ ਦੇਸੀ ਸ਼ਰਾਬ ਦੀ ਅਸੀਂ ਵਾਰ-ਵਾਰ ਗੱਲ ਇਸ ਕਰਕੇ ਕਰ ਰਹੇ ਹਾਂ ਕਿ ਦੇਸੀ ਸ਼ਰਾਬ ਗਰੀਬ ਵਿਅਕਤੀ ਨੇ ਜਿਹੜੇ, ਮਜ਼ਦੂਰ ਵਿਅਕਤੀ ਨੇ ਜਿਹੜੇ, ਦਿਹਾੜੀਦਾਰ ਵਿਅਕਤੀ ਨੇ ਜਿਹੜੇ, ਉਹ ਦੇਸੀ ਸ਼ਰਾਬ ਜਿਹੜੀ ਪੀਂਦੇ ਨੇ। ਸੋ ਦੇਸੀ ਸ਼ਰਾਬ ਦੀ ਜੇ ਕੀਮਤ ਘਟਾਈ ਗਈ ਆ ਤਾਂ ਜਿਨ੍ਹਾਂ ਨੇ ਅੱਗੇ ਪਊਆ ਖਰੀਦਣਾ ਸੀ ਹੁਣ ਉਹ ਅਧੀਏ ਵੱਲ ਤੁਰਨਗੇ, ਜਿਹੜੇ ਅੱਗੇ ਅਧੀਏ ਵਾਲੇ ਸੀ ਉਹ ਹੁਣ ਬੋਤਲ ਵੱਲ ਤੁਰਨਗੇ। ਸੋ ਇਹ ਇੱਕ ਗਰੀਬ ਮਾਰੂ ਮੈਂ ਸਮਝਦਾ ਕਿ ਨੀਤੀ ਆ ਕਿ ਜੇ ਇਹ ਸ਼ਰਾਬ ਦੀਆਂ ਕੀਮਤਾਂ ਘਟਾ ਕੇ ਸ਼ਰਾਬ ਦੀ ਵਿਕਰੀ ਵਧਾਉਣ ਦਾ ਯਤਨ ਕੀਤਾ ਗਿਆ ਤਾਂ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਦਰਿਆ ਵਾ ਉਹਦੀ ਜਿਹੜੀ ਗਤੀ ਆ ਉਹਨੂੰ ਹੋਰ ਵਧਾਇਆ ਜਾਊਗਾ। ਅਤੇ ਇਸ ਨੀਤੀ ਨੂੰ ਸਰਕਾਰ ਨੂੰ ਜ਼ਰੂਰ ਧਿਆਨ 'ਚ ਰੱਖਣਾ ਚਾਹੀਦਾ ਕਿ ਅਸੀਂ ਪੰਜਾਬ ਦਾ ਜਿਹੜਾ ਵਿਕਾਸ ਦੀ ਗੱਲ ਕਰਦੇ ਨੇ, ਪੰਜਾਬ ਦੇ ਖਜ਼ਾਨੇ ਦੀ ਗੱਲ ਕਰਦੇ ਨੇ, ਉਹਨੂੰ ਸ਼ਰਾਬ ਦੇ ਨਾਲ ਕਿਉਂ ਜੋੜਿਆ ਜਾਂਦਾ? ਇਹ ਵੱਡਾ ਪ੍ਰਸ਼ਨ ਆ। ਜਦੋਂ ਤੱਕ ਪੰਜਾਬ ਸਰਕਾਰ ਸ਼ਰਾਬ ਤੋਂ ਆਉਣ ਵਾਲੀ ਆਮਦਨ ਦਾ ਲਾਲਚ ਨਹੀਂ ਛੱਡਦੀ, ਉਦੋਂ ਤੱਕ ਪੰਜਾਬ ਦੇ ਵਿੱਚੋਂ ਅਸੀਂ ਜੇ ਸਮਝੀਏ ਕਿ ਸ਼ਰਾਬ ਦੇ ਠੇਕੇ, ਸ਼ਰਾਬ ਆ ਜਿਹੜੀ, ਇਹਨੂੰ ਘੱਟ ਕੀਤਾ ਜਾਊਗਾ, ਇਹ ਸੰਭਵ ਨਹੀਂ।
ਬਿਲਕੁਲ ਠੀਕ ਹੈ ਜੀ। ਹੇਰਾ ਸਾਹਿਬ, ਅੱਜ ਦਾ ਜਿਹੜਾ ਸੁਨੇਹਾ ਉਹਦੇ ਬਾਰੇ ਸਾਡੇ ਪਾਠਕਾਂ ਨੂੰ ਕੋਈ ਦੱਸੋ, ਅੱਜ ਦੇ ਇਤਿਹਾਸ ਬਾਰੇ ਕੋਈ ਜਾਣਕਾਰੀ ਦਿਓ।
ਅੱਜ ਦਾ ਸੁਨੇਹਾ ਮੇਰੇ ਲਈ ਪਿਛਲੇ ਸਾਲ ਨਾਲੋਂ ਅੱਜ ਵੱਖਰਾ ਹੋ ਗਿਆ।
ਚੌਦਾਂ ਮਾਰਚ ਵਾਲੇ ਦਿਨ ਨਾਨਕਸ਼ਾਹੀ ਕੈਲੰਡਰ ਆ ਜਿਹੜਾ, ਉਹਦਾ ਸੰਮਤ ਪੰਜ ਸੌ ਸੰਤਾਲੀ ਸ਼ੁਰੂ ਹੋਣਾ। ਸੋ ਸਾਡੇ ਲਈ ਖੁਸ਼ੀ ਦਾ ਦਿਹਾੜਾ ਹੋਣਾ ਚਾਹੀਦਾ ਸੀਗਾ ਕਿ ਉਹ ਨਾਨਕਸ਼ਾਹੀ ਸੰਮਤ, ਜਿਹਨੂੰ ਅਸੀਂ ਆਪਣਾ ਇੱਕ ਆਪਣਾ ਕੈਲੰਡਰ ਮੰਨਦੇ ਹਾਂ, ਆਪਣਾ ਬਰ੍ਹਾ ਮੰਨਦੇ ਹਾਂ, ਕਿ ਉਹ ਨਵਾਂ ਬਰ੍ਹਾ ਜਿਹੜਾ ਉਹ ਕੌਮ ਲਈ ਨਵਾਂ ਬਰ੍ਹਾ ਜਿਹੜਾ ਉਹ ਸ਼ੁਰੂ ਹੋਣ ਵਾਲਾ ਵਾ। ਸੋ ਅਸੀਂ ਇਸ ਗੱਲ 'ਤੇ ਇਸ ਵੇਲੇ ਅਰਦਾਸ ਕਰਦੇ ਕਿ ਪਰਮਾਤਮਾ ਸਾਡੀ ਕੌਮ ਨੂੰ ਸਮਰੱਥਾ, ਤਾਕਤ, ਸਮੱਤ ਬਖਸ਼ੇ ਕਿ ਇਹ ਨਵਾਂ ਬਰ੍ਹਾ ਉਹਦੇ ਲਈ ਖੁਸ਼ੀਆਂ ਲੈ ਕੇ ਆਵੇ, ਕੁਝ ਨਵੇਂ ਸੁਨੇਹੇ ਲੈ ਕੇ ਆਵੇ, ਕੁਝ ਨਵੀਆਂ ਪ੍ਰਾਪਤੀਆਂ ਲੈ ਕੇ ਆਵੇ ਅਤੇ ਕੌਮ ਜਿਹੜੀ ਪਖੰਡਵਾਦ ਵੱਲ ਵੱਧ ਰਹੀ ਆ, ਜਿਹੜੀ ਡੇਰਾਵਾਦ ਵੱਲ ਵੱਧ ਰਹੀ ਆ, ਜਿਹੜੀ ਬ੍ਰਾਹਮਣੀ ਕਾਂਡਾਂ ਵੱਲ ਵੱਧ ਰਹੀ ਆ, ਉਹ ਉਹਦੇ ਤੋਂ ਪਿੱਛੇ ਹਟ ਕੇ ਗੁਰੂ ਸਾਹਿਬ ਦੇ ਲੜ ਲੱਗੇ, ਗੁਰਬਾਣੀ ਦੇ ਲੜ ਲੱਗੇ। ਪਰੰਤੂ ਜਿਹੜੀ ਦੁਖਦਾਈ ਗੱਲ ਇਹ ਆ ਕਿ ਚੌਦਾਂ ਮਾਰਚ ਵਾਲੇ ਦਿਨ ਜਿਹੜਾ ਕੈਲੰਡਰ ਜਾਰੀ ਕੀਤਾ ਜਾ ਰਿਹਾ, ਜਿਸ ਤਰ੍ਹਾਂ ਪੰਜ ਸਿੰਘ ਸਾਹਿਬਾਨ ਦੀ ਬੈਠਕ 'ਚ ਇੱਕ ਫੈਸਲਾ ਲਿਆ ਗਿਆ ਸੀ ਕਿ ਇਸ ਵਰੇ ਜਿਹੜਾ ਕੈਲੰਡਰ ਆ ਉਹ ਸ਼੍ਰੋਮਣੀ ਕਮੇਟੀ ਆ ਜਿਹੜੀ ਉਹ ਜਾਰੀ ਕਰੂਗੀ, ਉਹ ਤਿਆਰ ਕਰੂਗੀ। ਅਗਲੇ ਵਰੇ ਜਿਹੜੀਆਂ ਨਵੀਆਂ ਸੋਧਾਂ ਆਉਣਗੀਆਂ ਉਹਦੇ ਨਾਲ ਜਿਹੜਾ ਨਵਾਂ ਕੈਲੰਡਰ ਆਊਗਾ ਉਹ ਅਗਲੇ ਵਰੇ ਆਊਗਾ। ਸੋ ਸ਼੍ਰੋਮਣੀ ਕਮੇਟੀ ਨੇ ਜਿਹੜੀਆਂ ਅੰਦਰੂਨੀ ਖਬਰਾਂ ਸਾਡੇ ਕੋਲ ਆਈਆਂ ਕਿ ਸ਼੍ਰੋਮਣੀ ਕਮੇਟੀ ਨੇ ਹੂਬਹੂ ਬਿਕਰਮੀ ਕੈਲੰਡਰ ਆ ਜਿਹੜਾ ਉਹ ਚੌਦਾਂ ਮਾਰਚ ਨੂੰ ਪਹਿਲੀ ਚੇਤ ਨੂੰ ਜਾਰੀ ਕਰ ਦੇਣਾ, ਉਹ ਛਪ ਕੇ ਤਿਆਰ ਹੋ ਚੁੱਕਾ।
ਠੀਕ ਹੈ।
ਹੋ ਸਕਦਾ ਕਿ ਹੁਣ ਜਦੋਂ ਅਸੀਂ ਗੱਲ ਕਰ ਰਹੇ ਹਾਂ ਤੇ ਉੱਥੇ ਸ਼ਾਇਦ ਅੰਮ੍ਰਿਤਸਰ ਵਿੱਚ ਉਸ ਕੈਲੰਡਰ ਨੂੰ ਜਾਰੀ ਕਰਨ ਦੀ ਰਸਮ ਵੀ ਅਦਾ ਕੀਤੀ ਜਾਵੇ, ਹੋ ਸਕਦਾ ਕੱਲ੍ਹ ਨੂੰ ਸਵੇਰੇ ਕੀਤੀ ਜਾਵੇ। ਪਰੰਤੂ ਇਹ ਗੱਲ ਪੱਕੀ ਆ ਕਿ ਸ਼੍ਰੋਮਣੀ ਕਮੇਟੀ ਨੇ ਸਿਰਫ ਤੇ ਸਿਰਫ ਅੱਗੇ ਜਿਹੜਾ ਨਾਨਕਸ਼ਾਹੀ ਕੈਲੰਡਰ ਦੇ ਨਾਲ ਨਾਲ ਈਸਵੀ ਕੈਲੰਡਰ ਦੀ ਵੀ ਚਰ ਨੂੰ ਵੀ ਥਾਂ ਦਿੱਤੀ ਹੁੰਦੀ ਸੀ ਕਿ ਅੱਜ ਇੱਕ ਚੇਤ ਆ ਤੇ ਈਸਵੀ ਦਾ ਚੌਦਾਂ ਮਾਰਚ ਆ। ਪਰੰਤੂ ਇਸ ਵਾਰ ਕੀ ਕੀਤਾ ਗਿਆ ਕਿ ਜਿਹੜਾ ਈਸਵੀ ਵਾਲਾ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ ਆ, ਇਹ ਖਤਮ ਕਰਤੇ। ਸਿਰਫ ਕੈਲੰਡਰ ਆ ਜਿਹੜਾ ਉਹ ਇੱਕ ਚੇਤ ਤੋਂ ਸ਼ੁਰੂ ਹੋਊਗਾ ਤੇ ਉਸ ਉਹਦੇ ਮੁਤਾਬਕ ਉਹ ਅੱਗੇ ਚੱਲੀ ਜਾਊਗਾ ਤੇ ਜਿਹੜੇ ਉਹਦੇ ਵਿੱਚ ਗੁਰਪੁਰਬ ਨੇ, ਤਿਉਹਾਰ ਨੇ, ਉਹ ਪੂਰੇ ਦੇ ਪੂਰੇ ਜਿਵੇਂ ਪਹਿਲਾਂ ਬਿਕਰਮੀ ਕੈਲੰਡਰ ਦੇ ਸੀ ਉਸੇ ਹੀ ਤਰ੍ਹਾਂ ਉਹ ਕੈਲੰਡਰ ਦੇ ਮੁਤਾਬਕ ਉਹ ਜਿਹੜੇ ਬਿਕਰਮੀ ਕੈਲੰਡਰ ਦੇ ਅਨੁਸਾਰ ਮਨਾਏ ਜਾਣਗੇ। ਸੋ ਬੜੀ ਚਲਾਕੀ ਦੇ ਨਾਲ ਨਾਨਕਸ਼ਾਹੀ ਕੈਲੰਡਰ ਦਾ ਸੋਧਾਂ ਤੋਂ ਪਹਿਲਾਂ ਹੀ ਭੋਗ ਪਾ ਕੇ ਕੱਲ੍ਹ ਨੂੰ ਬਿਕਰਮੀ ਕੈਲੰਡਰ ਆ ਜਿਹੜਾ ਉਹ ਜਾਰੀ ਕਰ ਦਿੱਤਾ ਜਾਣਾ। ਸੋ ਕੌਮ ਦੇ ਲਈ ਮੈਂ ਸਮਝਦਾ ਕਿ ਜਿੱਥੇ ਇਹ ਦਿਨ ਖੁਸ਼ੀ ਦਾ ਦਿਨ ਹੋਣਾ ਚਾਹੀਦਾ ਸੀ, ਨਵਾਂ ਬਰ੍ਹਾ ਸੀ ਜਿਹੜਾ ਸਾਡਾ ਉਹ ਸ਼ੁਰੂ ਹੋ ਰਿਹਾ ਸੀ, ਪਰੰਤੂ ਉਹਦੇ ਬਜਾਏ ਕੌਮ ਦੀ ਵੱਖਰੀ, ਕੌਮ ਦੀ ਆਜ਼ਾਦ, ਕੌਮ ਦੀ ਅੱਡਰੀ, ਕੌਮ ਦੀ ਨਿਆਰੀ, ਕੌਮ ਦੀ ਨਿਰਾਲੀ ਹੋਣ ਦਾ ਪ੍ਰਤੀਕ ਸੀ ਜਿਹੜਾ ਨਾਨਕਸ਼ਾਹੀ ਕੈਲੰਡਰ, ਉਹਦਾ ਜਿਹੜਾ ਭੋਗ ਪਾ ਦਿੱਤਾ ਗਿਆ। ਮੈਂ ਸਮਝਦਾ ਕਿ ਅੱਜ ਇਹ ਬੜਾ ਦੁਖਦਾਈ ਸਾਡੇ ਲਈ ਆ ਕਿ ਕੌਮ ਦੀ ਜਿਹੜੀ ਆਜ਼ਾਦ ਹੋਣ ਦਾ ਉਹ ਲੋਕ ਭੋਗ ਪਾਉਣ ਤੁਰੇ ਨੇ ਜਿਹੜੇ ਨਾਗਪੁਰ ਤਖਤ ਦੇ, ਜਿਹੜੇ ਨਾਗਪੁਰ ਦਾ ਭਗਵਾਂ ਤਖਤ ਆ, ਉਹਦੇ ਗੁਲਾਮ ਨੇ। ਸੋ ਕੱਲ੍ਹ ਨੂੰ ਜਿਹੜਾ ਇਹ ਨਾਨਕਸ਼ਾਹੀ ਕੈਲੰਡਰ ਦੀ ਥਾਂ ਨਾਨਕਸ਼ਾਹੀ ਕੈਲੰਡਰ ਦਾ ਉਹਦੇ 'ਤੇ ਪਾ ਕੇ, ਉਹਨੂੰ ਮੁਲੰਮਾ ਚੜ੍ਹਾ ਕੇ, ਚੋਲਾ ਪਾ ਕੇ, ਉਹ ਕੈਲੰਡਰ ਜਿਹੜਾ ਬਿਕਰਮੀ ਕੈਲੰਡਰ ਆ ਜਿਹੜਾ ਉਹਨੂੰ ਨਾਨਕਸ਼ਾਹੀ ਕੈਲੰਡਰ ਦਾ ਚੋਲਾ ਪਾ ਕੇ ਜਿਹੜਾ ਪੇਸ਼ ਕੀਤਾ ਜਾਣਾ, ਉਹ ਉਸ ਨੂੰ ਕੌਮ ਨੂੰ ਕਿਸੇ ਵੀ ਹਾਲਤ ਵਿੱਚ ਪ੍ਰਵਾਨ ਨਹੀਂ ਕੀਤਾ ਜਾਣਾ ਚਾਹੀਦਾ।
ਉਹਨੂੰ ਚੋਲਾ ਪਾ ਕੇ।
ਸੋ ਸਾਨੂੰ ਨਾਨਕਸ਼ਾਹੀ ਕੈਲੰਡਰ ਆ ਜਿਹੜਾ ਉਹਦੇ 'ਤੇ ਪਹਿਰਾ ਦੇਣਾ ਚਾਹੀਦਾ, ਕਿਉਂਕਿ ਉਹ ਕੌਮ ਦੀ ਆਜ਼ਾਦ ਹਸਤੀ ਦਾ ਪ੍ਰਤੀਕ ਹੈ। ਅਗਲਾ ਜਿਹੜਾ ਚੌਦਾਂ ਮਾਰਚ ਦੇ ਦਿਨ ਜਿਹੜੇ ਅਸੀਂ ਗੱਲ ਕਰਾਂਗੇ ਤਾਂ ਸਾਨੂੰ ਅਕਾਲੀ ਫੂਲਾ ਸਿੰਘ ਜੀ, ਉਹ ਅਕਾਲੀ ਜਿਨ੍ਹਾਂ ਨੇ ਅਕਾਲੀ ਸ਼ਬਦ ਦੇ ਜਿਹੜੇ ਅਰਥ ਨੇ ਉਹ ਸਹੀ ਮਾਇਨਿਆਂ 'ਚ ਆਪਣੇ ਪਿੰਡੇ 'ਤੇ ਹੰਢਾ ਕੇ ਵਿਖਾਏ ਸੀ ਕਿ ਅਕਾਲੀ ਕੀ ਹੁੰਦਾ, ਅਕਾਲੀ ਦੀ ਦ੍ਰਿੜਤਾ ਕੀ ਹੁੰਦੀ ਆ, ਅਕਾਲੀ ਦੀ ਬਹਾਦਰੀ ਕੀ ਹੁੰਦੀ ਆ, ਅਕਾਲੀ ਦੀ ਕੁਰਬਾਨੀ ਕੀ ਹੁੰਦੀ ਆ, ਅਕਾਲੀ ਦੀ ਅਡੋਲਤਾ ਕੀ ਹੁੰਦੀ ਆ, ਅਤੇ ਉਹ ਸਿਰਫ ਅਤੇ ਸਿਰਫ ਅਕਾਲ ਦਾ ਪੁਜਾਰੀ ਕਿਵੇਂ ਹੁੰਦਾ ਕਿ ਉਹ ਧਰਤੀ ਦੇ ਕਿਸੇ ਮਨੁੱਖ ਦੀ ਕੋਈ ਪਰਵਾਹ ਨਹੀਂ ਕਰਦਾ, ਕਿਸੇ ਮਨੁੱਖ ਦੀ ਉਹ ਗੁਲਾਮੀ ਨਹੀਂ ਮਹਿਸੂਸ ਕਰਦਾ, ਕਿਸੇ ਮਨੁੱਖ ਦਾ ਉਹ ਅਧਿਕਾਰ ਆ ਜਿਹੜਾ ਆਪਣੇ ਆਪ 'ਤੇ ਉਹ ਉਹਨੂੰ ਨਹੀਂ ਕਿਸੇ ਰੂਪ ਵਿੱਚ ਸਮਝਦਾ। ਸੋ ਅਕਾਲੀ ਫੂਲਾ ਸਿੰਘ ਜਿਨ੍ਹਾਂ ਨੂੰ ਅਸੀਂ ਇਹ ਮੰਨਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਜਿਹੜੀ ਉਹਨਾਂ ਨੇ ਸੇਵਾ ਨਿਭਾਈ ਆ, ਉਹ ਅੱਜ ਤੱਕ ਸਾਡੇ ਲਈ ਇੱਕ ਉਦਾਹਰਨ ਆ ਕਿ ਉਸ ਵੇਲੇ ਦਾ ਇੱਕ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਉਹ ਗਲਤੀ ਕਰਦਾ ਉਹ ਗਲਤੀ ਕਰਦਾ ਅਤੇ ਜਥੇਦਾਰ ਆ ਜਿਹੜਾ ਅਕਾਲੀ ਫੂਲਾ ਸਿੰਘ ਉਸ ਮਹਾਰਾਜੇ ਨੂੰ ਕਾਣਾ ਆਖ ਕੇ, ਸੋ ਕਿੱਡੀ ਕਿੱਡੀ ਮਤਲਬ ਉਹਨਾਂ ਦੀ ਇਹ ਅਸੀਂ ਸਮਝਦੇ ਹਾਂ ਕਿ ਬਹਾਦਰੀ ਵੀ ਆ, ਦ੍ਰਿੜਤਾ ਵੀ ਆ, ਅਡੋਲਤਾ ਵੀ ਆ ਕਿ ਇੱਕ ਮਹਾਰਾਜੇ ਨੂੰ ਜਥੇਦਾਰ ਆ ਜਿਹੜਾ ਉਹ ਜਥੇਦਾਰ ਦਾ ਰੁਤਬਾ ਦਿਖਾਉਂਦਾ ਹੋਇਆ ਕਿ ਜਥੇਦਾਰ ਦਾ ਰੁਤਬਾ ਕੀ ਆ, ਕਿ ਉਹਨੂੰ ਕਾਣਾ ਆਖ ਕੇ ਉਹਨੂੰ ਸਜ਼ਾ ਦਿੱਤੀ ਜਾਂਦੀ ਆ, ਉਹਨੂੰ ਕੋੜੇ ਮਾਰੇ ਜਾਂਦੇ ਨੇ। ਸੋ ਅੱਜ ਜੇ ਅਸੀਂ ਉਹ ਉਸ ਮਹਾਨ ਯੋਧੇ ਦੀ, ਮਹਾਨ ਜਥੇਦਾਰ ਦੀ, ਮਹਾਨ ਸ਼ਹੀਦ ਦੀ ਗੱਲ ਕਰੀਏ ਕਿ ਕਿੱਥੇ ਉਹ ਅਕਾਲੀ ਅਤੇ ਕਿੱਥੇ ਅੱਜ ਦੇ ਅਕਾਲੀ। ਸੋ ਅੱਜ ਤਾਂ ਮੈਂ ਸਮਝਦਾ ਕਿ ਅਕਾਲੀ ਦਾ ਸ਼ਬਦ ਆ ਜਿਹੜਾ ਉਹਦੇ ਅਰਥ ਹੀ ਬਦਲ ਦਿੱਤੇ ਨੇ। ਸੋ ਕਿਹਾ ਗਿਆ ਵਾ ਕਿ ਜਦੋਂ ਜੋਗਿੰਦਰਪਾਲ ਜੈਨ ਆ ਜਿਹੜਾ ਮੋਗੇ ਤੋਂ ਐਮ ਐਲ ਏ ਅੱਜ, ਅਤੇ ਉਹਨੂੰ ਵੀ ਇਹ ਲੋਕ ਜਥੇਦਾਰ ਜੋਗਿੰਦਰਪਾਲ ਜੈਨ ਕਹਿ ਰਹੇ ਨੇ। ਕਿੱਥੇ ਅਕਾਲੀ ਫੂਲਾ ਸਿੰਘ ਅਤੇ ਕਿੱਥੇ ਜ ਜੋਗਿੰਦਰਪਾਲ ਜੈਨ। ਸੋ ਅਕਾਲੀ ਸ਼ਬਦ ਦੇ ਜਿਹੜੇ ਮਤਲਬ ਅਰਥ ਤਰੋੜੇ ਗਏ ਨੇ, ਮਰੋੜੇ ਗਏ ਨੇ, ਉਹਨਾਂ ਨਾਲ ਅਨਰਥ ਕੀਤਾ ਗਿਆ ਵਾ ਕਿ ਉਹ ਅਕਾਲੀ ਫੂਲਾ ਸਿੰਘ ਅਤੇ ਅੱਜ ਦੇ ਅਕਾਲੀ। ਜਦੋਂ ਅਸੀਂ ਇਹ ਗੱਲ ਨੂੰ ਵੇਖਦੇ ਹਾਂ ਤਾਂ ਸਾਨੂੰ ਉਹ ਉਹ ਮਹਾਨ ਜਿਹੜੇ ਯੋਧੇ ਨੇ, ਜਿਹੜੀ ਉਹਨਾਂ ਦੀ ਦ੍ਰਿੜਤਾ, ਉਹਨਾਂ ਦੀ ਕੁਰਬਾਨੀ ਆ, ਉਹ ਜ਼ਰੂਰ ਆਉਂਦੀ ਆ, ਯਾਦ ਆਉਂਦੀ ਆ, ਅਤੇ ਉਹਨਾਂ ਦੇ ਸਿਧਾਂਤਾਂ 'ਤੇ ਪਹਿਰਾ ਦੇਣ ਦੀ ਜਿਹੜੀ ਪਹਿਰੇਦਾਰੀ ਆ ਉਹ ਵੀ ਸਾਨੂੰ ਯਾਦ ਆਉਂਦੀ ਆ। ਸੋ ਅਕਾਲੀ ਫੂਲਾ ਸਿੰਘ ਜਿਨ੍ਹਾਂ ਨੇ ਅੱਜ ਜੇ ਅਸੀਂ ਗੱਲ ਕਰੀਏ, ਜਿਹੜੀ ਮੈਂ ਪਹਿਲਾਂ ਗੱਲ ਕੀਤੀ ਆ ਕਿ ਉਹਨਾਂ ਨੇ ਇੱਕ ਜਥੇਦਾਰ ਦੀ ਪਦਵੀ ਦੀ ਮਹਾਨਤਾ ਰੱਖੀ, ਅਕਾਲੀ ਸ਼ਬਦ ਦੀ ਮਹਾਨਤਾ ਰੱਖੀ, ਅਤੇ ਦੂਸਰਾ ਉਹਨਾਂ ਨੇ ਇੱਕ ਅਰਦਾਸ ਦੀ ਮਹਾਨਤਾ ਬਾਰੇ, ਅਰਦਾਸ ਦੀ ਮਹਾਨਤਾ ਨੂੰ ਉਹਨਾਂ ਨੇ ਜਿਸ ਤਰ੍ਹਾਂ ਨੇਪਰੇ ਚਾੜ੍ਹਿਆ।
ਬਿਲਕੁਲ ਜੀ, ਬਿਲਕੁਲ।
ਜਦੋਂ ਅਸੀਂ ਅੱਜ ਦੇ ਸੰਘਰਸ਼ ਦੀ ਗੱਲ ਕਰਦੇ ਹਾਂ, ਬਾਪੂ ਸੂਰ ਸਿੰਘ ਖਾਲਸਾ ਉਹ ਬੰਦੀ ਸਿੰਘਾਂ ਦੀ ਰਿਹਾਈ ਲਈ ਭੁੱਖ ਹੜਤਾਲ 'ਤੇ ਬੈਠੇ ਨੇ ਪਿਛਲੇ ਪਚਵੰਜਾ ਦਿਨਾਂ ਤੋਂ, ਅਤੇ ਅਰਦਾਸ ਦੀ ਮਹਾਨਤਾ ਦੀ ਗੱਲ ਅੱਜ ਵੀ ਚੱਲ ਰਹੀ ਆ ਕਿ ਇਸ ਤੋਂ ਪਹਿਲਾਂ ਭਾਈ ਗੁਰਬਖਸ਼ ਸਿੰਘ ਖਾਲਸਾ ਨੇ ਜਿਸ ਤਰ੍ਹਾਂ ਅਰਦਾਸ ਦੀ ਮਹਾਨਤਾ ਨੂੰ ਖਤਮ ਕੀਤਾ, ਦੋ ਵਾਰ ਉਹਨੇ ਆਪਣਾ ਜਿਹੜਾ ਸੰਘਰਸ਼ ਸੀ ਉਹਨੂੰ ਸਿਖਰਾਂ 'ਤੇ ਲਿਜਾ ਕੇ ਉਹਨੂੰ ਉਸ ਦੀ ਫੂਕ ਕੱਢੀ, ਉਹਨੂੰ ਫੇਲ ਕੀਤਾ ਅਤੇ ਉਹਦਾ ਅਰਦਾਸ ਦੀ ਮਹਾਨਤਾ ਖਤਮ ਕੀਤੀ। ਸੋ ਅੱਜ ਵੀ ਅਸੀਂ ਅਰਦਾਸ ਦੀ ਮਹਾਨਤਾ ਦੀ ਜਦੋਂ ਗੱਲ ਕਰਦੇ ਹਾਂ ਤਾਂ ਸਾਨੂੰ ਉਹ ਅਕਾਲੀ ਫੂਲਾ ਸਿੰਘ ਜ਼ਰੂਰ ਯਾਦ ਆਊਗਾ ਕਿ ਜਦੋਂ ਅਕਾਲੀ ਫੂਲਾ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਰੋਕਿਆ ਕਿ ਤੁਹਾਡੇ ਕੋਲ ਫੌਜ ਥੋੜ੍ਹੀ ਆ, ਦੁਸ਼ਮਣ ਦੀ ਫੌਜ ਵੱਧ ਆ ਅਤੇ ਤੁਸੀਂ ਹਾਲੇ ਰੁਕ ਜਾਓ, ਮੈਂ ਪਿੱਛੋਂ ਫੌਜ ਭੇਜ ਰਿਹਾ।
ਠੀਕ ਹੈ।
ਪਰੰਤੂ ਅਕਾਲੀ ਫੂਲਾ ਸਿੰਘ ਨੇ ਕਿਹਾ ਸੀ ਕਿ ਮੈਂ ਅਰਦਾਸ ਕਰ ਚੁੱਕਾ, ਅਸੀਂ ਅਰਦਾਸ ਕਰ ਚੁੱਕੇ ਹਾਂ, ਅਰਦਾਸ ਤੋਂ ਬਾਅਦ ਸਿੱਖ ਉਸ ਅਰਦਾਸ ਤੋਂ ਪਿੱਛੇ ਨਹੀਂ ਹਟ ਸਕਦਾ। ਸੋ ਉਹਨਾਂ ਨੇ ਬਿਨਾਂ ਇਸ ਗੱਲ ਦੀ ਪਰਵਾਹ ਕਰਦਿਆਂ ਕਿ ਅੱਗੇ ਦੁਸ਼ਮਣ ਦੀ ਫੌਜ ਦੀ ਕਿੰਨੀ ਗਿਣਤੀ ਆ, ਸੋ ਉਹਨਾਂ ਨੇ ਉਹ ਜਿਹੜਾ ਅਰਦਾਸ ਕਰਕੇ, ਹਮਲੇ ਦੀ ਅਰਦਾਸ ਕਰਕੇ ਉਹ ਚੱਲੇ ਸੀ, ਉਹਨਾਂ ਨੇ ਦੁਸ਼ਮਣ ਫੌਜ 'ਤੇ ਹਮਲਾ ਕੀਤਾ ਅਤੇ ਸ਼ਹੀਦੀ ਪ੍ਰਾਪਤ ਕੀਤੀ।
ਬਿਲਕੁਲ ਠੀਕ ਹੈ ਜੀ। ਇਤਿਹਾਸ ਗਵਾਹ ਕਿ ਅਕਾਲੀ ਫੂਲਾ ਸਿੰਘ ਹੋਣਾ ਤੋਂ ਬਾਅਦ ਪੰਜਾ ਸਾਹਿਬ ਦੇ ਸਾਕੇ ਵੇਲੇ ਜਿਹੜੇ ਸ਼ਹੀਦ ਹੋਏ ਸਿੰਘਾਂ ਨੇ, ਉਹਨਾਂ ਨੇ ਵੀ ਅਰਦਾਸ ਦੀ,
ਹਾਂ, ਉਦੋਂ ਵੀ ਭਾਈ ਲਛਮਣ ਸਿੰਘ ਹੋਰਾਂ ਨੇ ਕਿਹਾ ਕਿ ਮੈਂ ਅਰਦਾਸ ਕਰਕੇ ਤੁਰ ਪਿਆ ਮੈਂ, ਤੇ ਉਹਨਾਂ ਨੂੰ ਵੀ ਸੁਨੇਹਾ ਭੇਜਿਆ ਗਿਆ ਸੀ ਕਿ ਤੁਸੀਂ ਹਾਲੇ ਰੁਕ ਜਾਓ, ਪਰੰਤੂ ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਅਸੀਂ ਅਰਦਾਸ ਕਰਕੇ ਤੁਰੇ ਹੋਏ ਹਾਂ ਤੇ ਅਸੀਂ ਪਿੱਛੇ ਨਹੀਂ ਹਟ ਸਕਦੇ।
ਬਿਲਕੁਲ ਜੀ, ਉਹਨਾਂ ਨੇ ਵੀ ਅਰਦਾਸ ਦੀ ਮਹਾਨਤਾ ਨੂੰ,
ਸੋ ਇਸ ਤਰ੍ਹਾਂ ਦੀਆਂ ਅਨੇਕਾਂ ਘਟਨਾਵਾਂ ਨੇ, ਪਰੰਤੂ ਜੇ ਜਦੋਂ ਅਸੀਂ ਅੱਜ ਦੇ ਦਿਨ ਅਕਾਲੀ ਫੂਲਾ ਸਿੰਘ ਦੀ ਸ਼ਹਾਦਤ ਦੀ ਗੱਲ ਕਰਦੇ ਹਾਂ, ਉਹਨਾਂ ਦੀ ਬਹਾਦਰੀ ਦੀ ਗੱਲ ਕਰਦੇ ਹਾਂ, ਉਹਨਾਂ ਦੀ ਨਿਡਰਤਾ ਦੀ, ਉਹਨਾਂ ਦੀ ਅਡੋਲਤਾ ਦੀ, ਤੇ ਇਹ ਦੋ ਗੱਲਾਂ ਸਾਨੂੰ ਅੱਜ ਦੇ ਸੰਦਰਭ ਦੇ ਵਿੱਚ ਕਿ ਅਰਦਾਸ ਦੀ ਮਹਾਨਤਾ, ਦੂਸਰੀ ਇੱਕ ਜਥੇਦਾਰ ਦੀ ਦ੍ਰਿੜਤਾ।
ਬਿਲਕੁਲ ਜੀ, ਬਿਲਕੁਲ ਜੀ,
ਇੱਕ ਸਾਡੇ ਅੱਜ ਦੇ ਜਥੇਦਾਰ ਨੇ ਜਿਨ੍ਹਾਂ ਨੇ ਮਤਲਬ ਸਾਡੀ ਨਾਨਕਸ਼ਾਹੀ ਕੈਲੰਡਰ ਦਾ ਭੋਗ ਪਾਉਣ ਤੋਂ ਵੀ ਗੁਰੇਜ਼ ਨਹੀਂ ਕੀਤਾ, ਜਿਹੜਾ ਕਿ ਸਿੱਖਾਂ ਦੀ ਆਜ਼ਾਦ ਹੋਣ ਦਾ, ਆਜ਼ਾਦ ਸ਼ਕਤੀ ਦਾ, ਵੱਖਰੀ ਹੋਣ ਦਾ ਪ੍ਰਤੀਕ ਆ, ਉਹਦਾ ਭੋਗ ਪਾਉਣ ਤੋਂ ਵੀ ਗੁਰੇਜ਼ ਨਹੀਂ ਕੀਤਾ। ਤੇ ਕਿੱਥੇ ਉਹ ਜਥੇਦਾਰ ਜਿਨ੍ਹਾਂ ਨੇ ਆਪਣੀ ਦ੍ਰਿੜਤਾ ਦਿਖਾਈ, ਇੱਕ ਮਹਾਰਾਜੇ ਨੂੰ ਕਾਣਾ ਵੀ ਆਖਿਆ ਤੇ ਉਹਨੂੰ ਕੋੜਿਆਂ ਦੀ ਸਜ਼ਾ ਵੀ ਦਿੱਤੀ, ਉਹਨੂੰ ਉਹਨੂੰ ਅਹਿਸਾਸ ਕਰਾਇਆ।
ਬਿਲਕੁਲ ਜੀ। ਸਾਨੂੰ ਸਾਰਿਆਂ ਨੂੰ ਜਥੇਦਾਰ ਅਕਾਲੀ ਫੂਲਾ ਸਿੰਘ ਉਹਨਾਂ ਦੀ ਜਿਹੜੀ ਸੋਚ ਆ, ਉਹਨਾਂ ਦਾ ਸਿਧਾਂਤ 'ਤੇ ਪਹਿਰਾ ਦੇਣ ਦਾ ਜਿਹੜਾ ਜਜ਼ਬਾ, ਉਹਦੇ ਤੋਂ ਸਾਨੂੰ ਬਿਲਕੁਲ ਪ੍ਰੇਰਨਾ ਲੈਣੀ ਚਾਹੀਦੀ ਆ। ਔਰ ਸਾਨੂੰ ਸਾਡੇ ਜਿਹੜੇ ਅਕਾਲੀ ਭਰਾ ਨੇ, ਅਕਾਲੀ ਜਥੇਦਾਰ ਨੇ, ਉਹਨਾਂ ਨੂੰ ਵੀ ਚਾਹੀਦਾ ਕਿ ਉਹ ਅਕਾਲੀ ਫੂਲਾ ਸਿੰਘ ਉਹਨਾਂ ਤੋਂ ਪ੍ਰੇਰਨਾ ਲੈ ਕੇ ਉਹਨਾਂ ਦੇ ਪਾਏ ਪੂਰਨਿਆਂ 'ਤੇ ਚੱਲਦੇ ਹੋਏ ਅਕਾਲੀ ਦਲ ਦੀ ਔਰ ਪੰਥ ਦੀ ਜਿਹੜੀ ਹੈਗੀ ਆ ਸਰਮੌਰ ਸ਼ਕਤੀ, ਉਹ ਸਰਮੌਰਤਾ ਉਹਨੂੰ ਬਰਕਰਾਰ ਰੱਖਣ। ਇਹੀ ਸਾਡਾ ਅੱਜ ਦਾ ਸੁਨੇਹਾ ਔਰ ਇਹੀ ਜਥੇਦਾਰ ਅਕਾਲੀ ਫੂਲਾ ਸਿੰਘ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਆਓ ਇਸ ਦੇ ਨਾਲ ਹੀ ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਪ੍ਰੋਗਰਾਮ ਬਾਰੇ ਜੋ ਵੀ ਤੁਹਾਡੇ ਵਿਚਾਰ ਨੇ Rozana Pehredar at Gmail dot com 'ਤੇ ਤੁਸੀਂ ਪਾ ਸਕਦੇ ਹੋ। ਤੁਹਾਡੇ ਸਲਾਹਾਂ ਦਾ, ਤੁਹਾਡੀ ਸਿਫਤ ਦਾ, ਤੁਹਾਡੇ ਸੁਝਾਵਾਂ ਦਾ ਸਦਾ ਇੰਤਜ਼ਾਰ ਰਹੇਗਾ। ਇਸ ਦੇ ਨਾਲ ਹੀ ਸਾਨੂੰ ਦਿਓ ਇਜਾਜ਼ਤ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।